ਬੰਦਗੀ ਦਾ
ਤਰਸਦੇ ਰਹਿੰਦੇ ਨੇ ਨਨਕਾਣਾ ਵੇਖਣ ਨੂੰ, ਮੇਰੇ ਨੈਣ ਤਰਸਦੇ ਰਹਿੰਦੇ ਨੇ ਨਨਕਾਣਾ।
ਪਹਿਲਾਂ ਤਾਂ ਸਾਰਿਆਂ ਨੂੰ ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਜੀ। ਤਾਂ ਸਾਥੀਓ, ਅੱਜ ਆਪਾਂ ਕਈ ਦਿਨਾਂ ਬਾਅਦ ਇੱਕ ਨਵੀਂ ਵੀਡੀਓ ਲੈ ਕੇ ਫਿਰ ਹਾਜ਼ਰ ਹਾਂ ਤੇ ਅੱਜ ਦੀ ਇਸ ਵੀਡੀਓ 'ਚ ਤੁਹਾਨੂੰ ਸਾਡੇ ਪਿੰਡ ਤਲਵਾੜਾ ਖੁਰਦ ਵਿੱਚ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਤੇ ਚੱਲ ਰਹੀ ਪ੍ਰਭਾਤ ਫੇਰੀ, ਜੋ ਕਿ ਸਾਡੇ ਪਿੰਡ ਤਲਵਾੜਾ ਖੁਰਦ ਵਿੱਚ ਸੱਤ ਦਿਨ ਇਹ ਪ੍ਰਭਾਤ ਫੇਰੀ ਕੱਢੀ ਜਾ ਰਹੀ ਹੈ, ਜੋ ਕਿ ਅੱਜ ਪ੍ਰਭਾਤ ਫੇਰੀ ਦਾ ਤੀਸਰਾ ਦਿਨ ਹੈ। ਅੱਜ ਦੀ ਇਸ ਵੀਡੀਓ 'ਚ ਤੁਹਾਨੂੰ ਪ੍ਰਭਾਤ ਫੇਰੀ ਦੀ ਤੀਸਰੇ ਦਿਨ ਦੀ ਵੀਡੀਓ ਵਿਖਾਵਾਂਗੇ, ਜੋ ਕਿ ਇਹ ਉਪਰਾਲਾ ਸਾਡੇ ਪਿੰਡ ਤਲਵਾੜਾ ਖੁਰਦ ਵਿੱਚ ਇਸ ਵਾਰ ਪਹਿਲੀ ਵਾਰ ਇਹ ਕੀਤਾ ਜਾ ਰਿਹਾ ਹੈ। ਜੋ ਕਿ ਪ੍ਰਭਾਤ ਫੇਰੀ ਦੀ ਸ਼ੁਰੂਆਤ ਸਵੇਰੇ ਅੰਮ੍ਰਿਤ ਵੇਲੇ ਚਾਰ ਵਜੇ ਤੋਂ ਲੈ ਕੇ ਤਕਰੀਬਨ ਸਾਢੇ ਛੇ ਵਜੇ ਤੱਕ ਇਹ ਪ੍ਰਭਾਤ ਫੇਰੀ ਰੋਜ਼ਾਨਾ ਹੀ ਨਿਕਲੇਗੀ, ਜੋ ਕਿ ਅੱਜ ਤੀਸਰਾ ਦਿਨ ਹੈ ਅਤੇ ਇਹ ਪ੍ਰਭਾਤ ਫੇਰੀ ਸੱਤ ਦਿਨ ਤੱਕ ਇਹ ਚੱਲੇਗੀ। ਅਤੇ ਸੰਗਤ ਵਿੱਚ ਬਹੁਤ ਹੀ ਜ਼ਿਆਦਾ ਖੁਸ਼ੀ ਦੀ ਲਹਿਰ ਤੁਸੀਂ ਵੇਖ ਹੀ ਸਕਦੇ ਹੋ ਵੀਡੀਓ 'ਚ, ਕਿੰਨੀ ਹੀ ਜ਼ਿਆਦਾ ਸੰਗਤ ਜੁੜ ਰਹੀ ਹੈ ਪ੍ਰਭਾਤ ਫੇਰੀ ਦੇ ਨਾਲ। ਤਾਂ ਆਓ ਕਰੋ ਦਰਸ਼ਨ ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਤੇ ਕੱਢੀ ਜਾ ਰਹੀ ਸਾਡੇ ਪਿੰਡ ਤਲਵਾੜਾ ਖੁਰਦ ਵਿੱਚ ਪ੍ਰਭਾਤ ਫੇਰੀ ਦੇ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, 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 ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਲੱਗਿਆ ਮੈਂ ਬਾਬਾ ਦੇ ਦਰਬਾਰ ਮਸਤਾਨਾ ਜੋਗੀ। ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ। ਬੰਦਗੀ ਦੀ ਦਾਤ ਝੋਲੀ ਬਾਬਿਓ।
ਤੇ ਪ੍ਰਭਾਤ ਫੇਰੀ ਹੁਣ ਵਾਪਸ ਗੁਰਦੁਆਰਾ ਸਾਹਿਬ ਵਿੱਚ ਆ ਚੁੱਕੀ ਹੈ, ਜੋ ਕਿ ਤਕਰੀਬਨ ਸਵੇਰੇ ਦੇ ਸੱਤ ਵੱਜਣ ਵਾਲੇ ਹਨ ਅਤੇ ਇੱਥੋਂ ਹੁਣ ਅਰਦਾਸ ਕਰਕੇ ਪ੍ਰਭਾਤ ਫੇਰੀ ਦੀ ਸਮਾਪਤੀ ਹੋਵੇਗੀ। ਤਾਂ ਸਾਥੀਓ, ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਕਿਰਪਾ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਾਇਓ ਅਤੇ ਇਹ ਵੀ ਦੱਸਿਓ ਕਿ ਤੁਹਾਡੇ ਪਿੰਡਾਂ ਵਿੱਚ ਇਸ ਵਾਰ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਤੇ ਪ੍ਰਭਾਤ ਫੇਰੀ ਨਿਕਲ ਰਹੀਆਂ ਹਨ ਜਾਂ ਨਹੀਂ। ਤਾਂ ਸਾਥੀਓ, ਅੱਜ ਦੀ ਵੀਡੀਓ ਨੂੰ ਆਪਾਂ ਇੱਥੇ ਸਮਾਪਤ ਕਰਾਂਗੇ। ਤਾਂ ਮਿਲਾਂਗੇ ਕਿਸੇ ਹੋਰ ਵੀਡੀਓ 'ਚ, ਉਦੋਂ ਤੱਕ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।